ਸਿਰਫ ਇੰਨਾ ਹੀ ਆਖਿਆ ਕਰੋ ਕਿ ਮਹਾਰਾਜ ਦਇਆ ਕਰੋ, ਤਰਸ ਕਰੋ, ਕਿਰਪਾ ਕਰੋ, ਮਿਹਰ ਕਰੋ। ਜਿੱਦਣ ਉਹਦੀ ਕਿਰਪਾ ਹੋਏਗੀ, ਤੁਹਾਡੇ ਵਿਕਾਰ ਚਲੇ ਜਾਣਗੇ। ਉਸ ਗੁਰੂ ਦਾ ਭਜਨ ਕਰੋ, ਕਰਤੇ ਦੀ ਮਹਿਮਾ ਕਰੋ, ਉਹਦੀ ਸ਼ਰਨ ਵਿੱਚ ਪੈ ਕੇ ਉਹਦੇ ਗੁਣ ਗਾਓ। ਉਹਦੀ ਸ਼ਰਨ ਵਿੱਚ ਆਓਗੇ, ਹੰਕਾਰ ਚਲਾ ਜਾਏਗਾ। ਇਸ ਸਰੀਰ ਵਿੱਚ ਇਹ ਵਿਕਾਰਾਂ ਦਾ ਜਿਹੜਾ ਸਰਦਾਰ ਹੈ ਹੰਕਾਰ, ਇਹ ਨਹੀਂ ਰਹੇਗਾ। ਤੇ ਇਹ ਜਿਹੜਾ ਜੱਗ ਸਿੰਧ ਹੈ, ਭਵ ਸਾਗਰ ਹੈ, ਇਹ ਤਰਨਾ ਸੌਖਾ ਹੋ ਜਾਏਗਾ। ਕਬੀਰ, ਬਾਬਾ ਕਬੀਰ ਜੀ ਨੇ ਉਦਾਹਰਣ ਦਿੱਤੀ ਹੈ ਕਿ ਰੇਤੇ ਦੇ ਵਿੱਚ ਖੰਡ ਮਿਲ ਗਈ, ਪਰ ਸੰਸਾਰ ਦੇ ਲੋਕੋ ਹਸਤੀ ਚੁਣੀ ਨਾ ਜਾਏ, ਹਾਥੀ ਨਹੀਂ ਚੁਣ ਸਕਦਾ। ਕਹੋ ਕਬੀਰ ਗੁਰ ਭਲੀ ਬੁਝਾਈ, ਚੀਂਟੀ ਹੋਏ ਕੇ ਖਾਏ। ਵੇਖੋ, ਗੁਰੂ ਨੇ ਕਿਹਾ ਤੂੰ ਕੀੜੀ ਬਣ ਕੇ ਖਾ ਸਕਦਾ ਰੇਤੇ ਵਿੱਚੋਂ ਖੰਡ। ਰੇਤ ਵਿੱਚ ਖੰਡ ਮਿਲ ਗਈ, ਹਾਥੀ ਨਹੀਂ ਖਾ ਸਕਦਾ, ਕਿਉਂਕਿ ਜਦੋਂ ਸੁੰਡ ਨਾਲ ਫੁਕਾਰਾ ਮਾਰੇਗਾ ਤੇ ਰੇਤਾ ਵੀ ਉੱਡ ਜਾਏਗਾ, ਖੰਡ ਵੀ ਉੱਡ ਜਾਏਗੀ। ਪਰ ਕੀੜੀ ਵਾਲੀ ਸੁਰਤੀ ਬਿਰਤੀ ਨਾਲ ਇੱਕ ਇੱਕ ਖੰਡ ਦਾ ਦਾਣਾ ਚੁਣਿਆ ਜਾ ਸਕਦਾ ਹੈ। ਤੋ ਸੱਚੇ ਬਾਦਸ਼ਾਹ ਸਾਨੂੰ ਉਪਦੇਸ਼ ਕਰਕੇ ਸਮਝਾਉਂਦੇ ਨੇ ਕਿ ਤਰਨਾ ਜਗ ਸਿੰਧ ਸੁਖੈਣ ਚਹੋ, ਕਹਿਣਾ ਲੱਖ ਬਾਦ ਗਹੋ ਕਰਨਾ। ਨਹੀਂ, ਤੁਸੀਂ ਕਿਰਪਾ ਪਕੜਨੀ ਨਹੀਂ ਹੈ, ਕਿਰਪਾ ਮੰਗਣੀ ਹੈ। ਦਇਆ, ਤਰਸ, ਮੈਂ ਕੱਲ੍ਹ ਵੀ ਕਥਾ ਦੀ ਸਮਾਪਤੀ ਵਕਤ ਬੇਨਤੀ ਕੀਤੀ ਸੀ। ਅਜੇ ਵੀ ਤੁਹਾਨੂੰ ਕਈ ਬਜ਼ੁਰਗ ਮਿਲਣਗੇ ਜਾਂ ਜਿਨ੍ਹਾਂ ਨੂੰ ਸੋਝੀ ਉਹ ਵੀ ਮਿਲਣਗੇ। ਕਈ ਲੋਕ ਉੱਠਦਿਆਂ ਬੈਠਦਿਆਂ ਕਹਿੰਦੇ ਨੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਪਰ ਬਹੁਤੇ ਲੋਕਾਂ ਨੂੰ ਮੈਂ ਵੇਖਿਆ ਵਾਹਿਗੁਰੂ ਨਹੀਂ ਕਹਿੰਦੇ। ਉਹ ਬਸ ਉੱਠਦੇ ਬਹਿੰਦੇ ਹੀ ਮਹਾਰਾਜ ਕਿਰਪਾ ਕਰੋ, ਦਇਆ ਕਰੋ, ਤਰਸ ਕਰੋ, ਮਿਹਰ ਕਰੋ।
ਕਿਉਂਕਿ ਜਦੋਂ ਉਹਦੀ ਮਿਹਰ ਹੋਣੀ ਹੈ, ਉਹਦੀ ਨਜ਼ਰ ਦੇ ਨਾਲ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਉਹਦੀ ਇੱਕ ਮਿਹਰ ਦੀ ਨਜ਼ਰ ਨਾਲ ਤੁਹਾਡੇ ਪਤਾ ਨਹੀਂ ਕਿੰਨੇ ਕੰਮ ਹੋ ਜਾਣੇ ਨੇ, ਕਿੰਨੀ ਵੱਡੀ ਬਖਸ਼ਿਸ਼ ਜਿਹੜੀ ਹੈ ਉਹ ਤੁਹਾਨੂੰ ਪ੍ਰਾਪਤ ਹੋ ਸਕਦੀ ਹੈ। ਔਰ ਇਹ ਘਟਨਾਵਾਂ ਤੁਹਾਡੀ ਜ਼ਿੰਦਗੀ ਵਿੱਚ ਰੋਜ਼ ਘਟਦੀਆਂ ਨੇ। ਜਿਹੜੇ ਲੋਕ ਤੁਹਾਡੇ ਨਾਲ ਫੋਟੋ ਖਿਚਾਉਂਦੇ ਨੇ, ਠੀਕ ਅੱਜ ਦੇ ਯੁੱਗ ਵਿੱਚ ਫੋਟੋ ਜਿਹੜੀ ਹੈ ਇਹ ਇੱਕ ਆਮ ਗੱਲ ਹੋ ਗਈ, ਪਰ ਸਾਰਿਆਂ ਦੀ ਜ਼ਿੰਦਗੀ 'ਚ ਅੱਜ ਵੀ ਨਹੀਂ ਹੈ। ਲੋਕ ਉਸ ਫੋਟੋ ਨੂੰ ਆਪਣੀ ਮੈਮਰੀ ਬਣਾਉਂਦੇ ਨੇ, ਆਪਣੀ ਯਾਦਗਾਰ ਬਣਾਉਂਦੇ ਨੇ, ਫਿਰ ਉਹਨੂੰ ਆਪਣੇ ਘਰ ਵਿੱਚ ਸਭ ਤੋਂ ਜਿਹੜੀ ਪ੍ਰਾਈਮ ਜਗ੍ਹਾ ਹੋਵੇ ਉੱਥੇ ਜਾ ਕੇ ਸੁਸ਼ੋਭਿਤ ਕਰਦੇ ਨੇ। ਮੇਰੇ ਮਾਤਾ ਜੀ ਸੁਣਾਉਂਦੇ ਹੁੰਦੇ ਸੀ, ਮੇਰੀ ਮਾਂ, ਮੇਰੀ ਬੀਬੀ, ਕਿ ਇੱਕ ਵਾਰੀ ਘਰ ਪੁਲਿਸ ਆਈ, ਕੋਈ ਐਸਾ ਕਾਰਨ ਬਣਿਆ। ਹੁਣ ਮੇਰੇ ਫਾਦਰ ਅੰਦਰ ਸੀ ਕੋਠੇ ਵਿੱਚ, ਕੱਚੇ ਕੋਠੇ ਹੁੰਦੇ ਸੀ, ਤੇ ਪੁਲਿਸ ਵਾਲਿਆਂ ਦਾ ਸੁਭਾਅ ਤੁਸੀਂ ਵੇਖਿਆ ਹੀ ਹੈ, ਦਗੜ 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 ਕਰਦੇ ਆਉਂਦੇ ਆ। ਖਾਸ ਕਰਕੇ ਜਿਹੜੀ ਪੰਜਾਬ ਪੁਲਿਸ ਹੈ ਉਹ ਤੇ ਸੁਭਾਨ ਅੱਲਾ, ਉਹਨਾਂ ਦਾ ਸਟਾਈਲ ਹੀ ਹੋਰ ਹੈ। ਅੰਦਰ ਵੜੇ ਤੇ ਉਹਨਾਂ ਨੂੰ ਸਿਖਲਾਈ ਇਹ ਦਿੱਤੀ ਜਾਂਦੀ ਹੈ ਵੀ ਗਾਲਾਂ ਪਹਿਲਾਂ ਕੱਢਣੀਆਂ ਨੇ ਤੇ ਨਾਲ ਹੀ ਦੋ ਚਾਰ ਚਪੇੜਾਂ ਮਾਰਨੀਆਂ ਨੇ। ਤੋ ਥਾਣੇਦਾਰ ਜਿਹੜਾ ਸੀ ਉਹਨੇ ਮੇਰੇ ਫਾਦਰ ਤੇ ਹੱਥ ਚੁੱਕਿਆ ਇਸ ਤਰ੍ਹਾਂ, ਤੇ ਸਾਹਮਣੇ ਫੋਟੋ ਲੱਗੀ ਸੀ ਮੇਰੇ ਮਦਰ ਦੇ ਮਾਮਾ ਜੀ ਦੀ, ਉਹ ਡਿਪਟੀ ਸਨ ਉਜਾਗਰ ਸਿੰਘ ਡੀਐਸਪੀ। ਹੁਣ ਇਹ ਅਫਸਰ ਜਿਹੜਾ ਸੀ ਕਿਸੇ ਵੇਲੇ ਉਹਨਾਂ ਦੇ ਕੋਲ ਸਿਪਾਹੀ ਹੁੰਦਾ ਸੀ, ਉਹਦਾ ਹੱਥ ਕਹਿੰਦੇ ਉੱਥੇ ਹੀ ਰਹਿ ਗਿਆ। ਕਹਿੰਦਾ ਇਹ ਫੋਟੋ ਕਿਹਦੀ ਹੈ? ਤੇ ਮੇਰੇ ਫਾਦਰ ਕਹਿਣ ਲੱਗੇ ਮੇਰੇ ਮਾਮੇ ਸਹੁਰੇ ਦੀ ਹੈ। ਚੁੱਪ ਕਰਕੇ ਚਾਹ ਪੀ ਕੇ ਮੁੜ ਗਿਆ। ਕਿੱਥੇ ਉਹ ਫੜਨ ਆਇਆ ਸੀ, ਕੁੱਟਣ ਮਾਰਨ ਆਇਆ ਸੀ। ਅਗਰ ਦੁਨਿਆਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਘਟਨਾਵਾਂ ਘਟਦੀਆਂ ਨੇ ਔਰ ਤੁਸੀਂ ਇਹਦੀ ਅਹਿਮੀਅਤ ਨੂੰ ਸਮਝਦੇ ਹੋ, ਤੇ ਜੇ ਦੀਨ ਦੁਨੀਆ ਦੇ ਪਾਤਸ਼ਾਹ ਦੀ ਤੁਹਾਡੇ ਤੇ ਦਇਆ ਹੋਵੇ, ਮਾਇਆ ਹੋਵੇ, ਕਿਰਪਾ ਹੋਵੇ, ਕਰੁਣਾ ਹੋਵੇ, ਮਿਹਰ ਹੋਵੇ, ਰਹਿਮਤ ਹੋਵੇ, ਤੁਸੀਂ ਕੀ ਸੋਚਦੇ ਹੋ ਵੀ ਕਿੰਨੀਆਂ ਬਲਾਵਾਂ ਤੁਹਾਡੇ ਜੀਵਨ ਚੋਂ ਕੱਟ ਸਕਦੀਆਂ ਨੇ, ਕਿੰਨੇ ਵਿਸ਼ੇ ਵਿਕਾਰ ਤੁਹਾਡੇ ਜੀਵਨ ਚੋਂ ਮੁੱਕ ਸਕਦੇ ਨੇ, ਕਿੰਨੀਆਂ ਬਾਹਰ ਦੀਆਂ ਬਲਾਵਾਂ ਟਲ ਸਕਦੀਆਂ ਨੇ ਤੁਹਾਡੇ ਜੀਵਨ ਵਿੱਚੋਂ, ਜੇ ਉਹਨਾਂ ਨੂੰ ਪਤਾ ਲੱਗ ਜਾਏ ਵੀ ਇਹ ਤੇ ਰੱਬ ਦਾ ਬਖਸ਼ਿਆ ਹੋਇਆ ਹੈ, ਇਹ ਸਤਿਗੁਰੂ ਦੀ ਬਾਣੀ 'ਚ ਲਿਖਿਆ ਹੋਇਆ ਹੈ, ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਜਮਾਂ ਦਾ ਜਿਹੜਾ ਕੰਕਰ ਹੈ, ਕੰਕਰ ਕਹਿੰਦੇ ਨੇ ਸੇਵਕ। ਹੁਣ ਜਮਾਂ ਦਾ ਸੇਵਕ ਜਮਦੂਤ ਨੂੰ ਹੀ ਕਹਿੰਦੇ, ਹੋਰ ਕਿਹਨੂੰ ਕਹਿੰਦੇ ਨੇ? ਅਸੀਂ ਭੂਤਾਂ ਤੋਂ ਡਰਦੇ ਹਾਂ, ਐਵੇਂ ਪਰਾਈਆਂ ਜਿਹੜੀ ਛਾਇਆ ਨੇ ਉਹਨਾਂ ਤੋਂ ਡਰਦੇ ਹਾਂ। ਸਤਿਗੁਰੂ ਦੀ ਬਾਣੀ ਕਹਿੰਦੀ ਤੈਨੂੰ ਤਾਂ ਭੂਤਾਂ ਪ੍ਰੇਤਾਂ ਤੋਂ ਵੀ ਡਰਨ ਦੀ ਲੋੜ ਨਹੀਂ, ਬਸ਼ਰਤ ਗੁਰੂ ਦੀ ਤੇਰੇ ਤੇ ਕਿਰਪਾ ਹੋਣੀ ਚਾਹੀਦੀ ਹੈ, ਤੇਰੇ ਤੇ ਮਿਹਰ ਹੋਣੀ ਚਾਹੀਦੀ ਹੈ। ਇਹਦਾ ਅਰਥ ਇਹ ਨਹੀਂ, ਮੈਂ ਮੇਰੀ ਬੇਨਤੀ ਨੂੰ ਇੱਦਾਂ ਨਾ ਲੈ ਲੈਣਾ ਵੀ ਗਿਆਨੀ ਜੀ ਕਹਿੰਦੇ ਵਾਹਿਗੁਰੂ ਵਾਹਿਗੁਰੂ ਕਹਿਣ ਦਾ ਕੀ ਮਤਲਬ ਹੈ। ਵਾਹਿਗੁਰੂ ਵਾਹਿਗੁਰੂ ਨਹੀਂ ਕਰਨਾ ਚਾਹੀਦਾ, ਵਾਹਿਗੁਰੂ ਹੀ ਕਰਨਾ ਚਾਹੀਦਾ ਹੈ। ਪਰ ਜਿਹੜੀ ਤੁਸੀਂ ਇਹ ਕਹਿਣਾ ਕਿ ਦਇਆ ਕਰੋ, ਮਿਹਰ ਕਰੋ, ਉਹ ਵੀ ਤਾਂ ਵਾਹਿਗੁਰੂ ਨੂੰ ਕਹਿਣਾ, ਕਿਹਨੂੰ ਕਹਿਣਾ ਹੈ? ਦਇਆ ਕਿਸੇ ਹੋਰ ਦੀ ਥੋੜ੍ਹਾ ਚਾਹੀਦੀ ਹੈ। ਤੋ ਕਵੀ ਜੀ ਇੱਥੇ ਲਿਖਦੇ ਨੇ ਤੇ ਬੜਾ ਸੌਖਾ ਢੰਗ ਹੈ ਭਾਈ, ਬੜੇ ਸੁਖੈਨ ਤੁਸੀਂ ਇਸ ਸੰਸਾਰ ਸਮੁੰਦਰ ਨੂੰ, ਇਸ ਭਵ ਸਾਗਰ ਨੂੰ ਤਰ ਸਕਦੇ ਹੋ। ਹਾਂਜੀ,
ਸ੍ਰੀ ਗੁਰ ਦਰਸ਼ਨ ਦੇਵਹੀ ਸਾਤ ਰੂਪ ਘਨ ਗਿਆਨ।
ਸ਼੍ਰੀ ਗੁਰੂ ਆਪਣੇ ਦਰਸ਼ਨ ਬਖਸ਼ਦੇ ਨੇ, ਸ਼ਾਂਤ ਸਰੂਪ ਨੇ, ਗਿਆਨ ਦੇ ਬੱਦਲ ਨੇ, ਗਿਆਨ ਦੀਆਂ ਘਟਾ ਨੇ। ਜਿਵੇਂ ਬਹੁਤ ਸੰਘਣੇ ਬੱਦਲ ਆ ਜਾਣ, ਇਉਂ ਲੱਗੇ ਕਿ ਮੀਂਹ ਪਵੇਗਾ, ਉਦੋਂ ਆਪਾਂ ਕਹਿੰਦੇ ਹਾਂ ਬੜੀਆਂ ਘਟਾ ਚੜ੍ਹ ਕੇ ਆਈਆਂ ਨੇ। ਇਉਂ ਲੱਗਦਾ ਵੀ ਜਿਵੇਂ ਬਹੁਤ ਮੀਂਹ ਪਵੇਗਾ। ਇੱਥੇ ਜਿਹੜਾ ਘਣ ਸ਼ਬਦ ਵਰਤਿਆ ਹੈ ਬਹੁਤੇ ਤੋਂ, ਇਹ ਬੱਦਲ ਗਿਆਨ ਦੇ ਬੱਦਲ ਨੇ। ਗੁਰੂ ਨਾਨਕ ਨੇ ਸ਼ਾਂਤੀ ਦਾ ਰੂਪ ਧਾਰਨ ਕੀਤਾ ਹੋਇਆ, ਜਿਹਨੂੰ ਆਪਾਂ ਕਹਿੰਦੇ ਨਾ ਸ਼ਾਂਤੀ ਸ਼ਾਂਤੀ ਸ਼ਾਂਤੀ, ਜਾਂ ਇੱਦਾਂ ਵੀ ਬੋਲਿਆ ਜਾਂਦਾ ਹੈ। ਆਪਾਂ ਤੇ ਸ਼ਾਂਤੀ ਵੈਸੇ ਕਹਿੰਦੇ ਨਾ ਵੀ ਠੰਡ ਰੱਖੋ ਜੀ, ਚੁੱਪ ਕਰੋ ਜੀ, ਰੌਲਾ ਨਾ ਪਾਓ ਜੀ, ਕਲੇਸ਼ ਨਾ ਕਰੋ ਜੀ।
ਤੋ ਸੱਚੇ ਪਾਤਸ਼ਾਹ ਮਹਾਰਾਜ ਸ਼ਾਂਤ ਸਰੂਪ ਨੇ। ਇਉਂ ਮੰਨੋ ਕਿ ਜਿਹੜਾ ਸ਼ਾਂਤੀ ਦਾ ਰੂਪ ਹੈ, ਉਹ ਅਸਲ ਵਿੱਚ ਹੈ ਹੀ ਗੁਰੂ ਨਾਨਕ ਹੈ।